ਆਹ ਦੇਖੋ ਜੀ ਅਸੀਂ ਜੀ।
ਹਾਂ, ਗੋਲੀ ਮਾਰੋ ਮਾਰੀ ਜਿਹੜੀ ਮਾਰਨੀ ਆ ਹੁਣ।
ਸਰ, ਗੱਲ ਸੁਣੋ।
ਮੇਰੇ ਮੁੰਡਿਆਂ ਦੇ ਮਾਰ, ਮੇਰੇ ਮਾਰੋ ਗੋਲੀ।
ਕਿਹਨੇ ਕਿਹਾ ਤੁਹਾਨੂੰ ਗੋਲੀ ਦੀ ਗੱਲ?
ਤੁਸੀਂ ਗੋਲੀ ਤੁਸੀਂ ਡਾਂਗਾ ਕਰੋ ਜਿਹੜੀ ਕਾਰਵਾਈ ਕਰਨੀ ਆ।
ਸਰ।
ਕਾਜੀ ਕਾਜੀ ਕਾਜੀ।
ਆਪਦੇ ਖੇਤ 'ਚ ਬੈਠੇ ਆ ਮਾਲਕ ਨਾ।
ਹਲੋ, ਗੱਲ ਸੁਣ ਮੇਰੀ, ਜਦੋਂ ਉਹ ਵੀ ਉਹ ਆ ਗਿਆ।
ਸਰ।
ਉਹ ਸੱਦੋ ਉਹਨੂੰ।
ਆਹ ਦੂਜੀ
ਇੱਕ ਮਿੰਟ।
ਬੁਲਾਓ ਉਹਨੂੰ।
ਉਹ ਬਿਨਾਂ ਤਮੀਜ਼ ਨਾਲ ਬੋਲ ਸਕਦਾ।
ਮੈਂ ਤਮੀਜ਼ ਨਾਲ ਨਹੀਂ ਬੋਲਣਾ ਕਿ ਡਾਂਗਾ ਮਾਰਦੇ ਹੋ, ਗੋਲੀ ਮਾਰਦੇ ਹੋ।
ਪੁੱਤ ਕਿਆ ਪੁੱਤ ਪੁੱਤ ਕਹਿੰਦੇ ਪੁੱਤ ਜਾਓ।
ਤੇ ਕਿਹਨੇ ਕਿਹਾ ਸੀ ਗੋਲੀ ਮਾਰਨੀ?
ਕਹਿ ਨਹੀਂ ਪੁੱਤ ਕਿਹੜੇ ਗੋਲੀ
ਹੈਂ? ਆਹ ਦੇਖੋ।
ਡੈਡੀ, ਉਹ ਬਾਪ ਡੈਡੀ।
ਉਹਨਾਂ ਮਤਲਬ ਨਹੀਂ।
ਚਲੋ ਕਰ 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 ਲੈਣ।
ਮੈਂ ਕਿਹਾ
ਹੈਂ? ਮੇਰੇ ਮੁੰਡਿਆਂ ਦੇ ਡਾਂਗਾ ਮਾਰਦੇ, ਗੋਲੀ ਮਾਰਦੇ।
ਕਿਹੜੇ ਗੋਲੀ ਮਾਰ ਕਿੰਨੀਆਂ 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 ਪੁੱਤ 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 ਕਿਹਾ।
ਕੀ ਗੁਨਾਹ ਕਰਤਾ ਸੀ? ਕੀ ਗੁਨਾਹ ਕਰਤਾ? ਗੋਲੀ ਮਾਰਦਾ ਸੀ ਅਮਰ। ਕਿਹੜਾ ਗੋਲੀ ਮਾਰਦਾ ਸੀ?
ਇੱਕ ਮਿੰਟ।
ਗੋਲੀ ਕੌਣ ਮਾਰਦਾ ਸੀ?
ਇੱਕ ਮਿੰਟ, ਇੱਕ ਮਿੰਟ ਡੈਡੀ, ਇੱਕ ਮਿੰਟ, ਇੱਕ ਮਿੰਟ ਡੈਡੀ, ਚੁੱਪ। ਸਰ, ਤੁਸੀਂ ਕਿਹਾ ਨਹੀਂ ਗੱਲ।
ਸਾਡਾ ਕਿਹਨੇ ਖਿਲਾਰਿਆ?
ਆ ਆ ਆ
ਕੀ ਕੀ ਫੀਮ ਫੀਮ ਨਿਕਲਿਆ ਜੀ ਇੱਥੋਂ?
ਓਏ ਹਿਸਾਬ ਨਾਲ।
ਡੈਡੀ, ਇੱਕ ਮਿੰਟ ਡੈਡੀ, ਇੱਕ ਮਿੰਟ ਡੈਡੀ।
ਹਿਸਾਬ ਨਾਲ ਕਿਵੇਂ ਚੱਲ ਗਏ ਅਸੀਂ?
ਫੋਨ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀਡੀਓ ਬੰਦ ਕਰ ਦੇ।
ਸਰ, ਤੁਸੀਂ ਗਲਤ ਬੋਲ
ਵੀਡੀਓ ਬੰਦ ਕਰ ਦੇ ਫਿਰ ਕਿਉਂ ਬਣਾ ਰਿਹਾ ਵੀਡੀਓ ਯਾਰ?
ਸਰ, ਗੱਲ ਸੁਣੋ, ਤੁਸੀਂ ਗਲਤ ਬੋਲ ਰਹੇ ਹੋ।
ਕਿਉਂ ਬਣਾ ਰਿਹਾ ਫਿਰ ਤੂੰ? ਕਾਹਦੀ ਬਣਾ ਰਿਹਾ ਵੀਡੀਓ ਸਾਡੀ ਤੂੰ?
ਧੱਕਾ ਹੋ ਰਿਹਾ ਜੀ ਜਿਹੜਾ ਸਾਡੇ ਨਾਲ।
ਕਿਹੜਾ ਧੱਕਾ ਅਸੀਂ ਕਰ ਤੁਹਾਡਾ ਦੋਨਾਂ ਪਾਰਟੀਆਂ ਦਾ ਰੌਲਾ ਚੱਲ ਰਿਹਾ, ਇਹੀ ਤੁਹਾਨੂੰ ਕਿਹਾ ਵੀ ਦੋਨੇ ਪਾਰਟੀਆਂ ਜਿਹੜਾ ਐਵੇਂ ਕੋਈ ਕੋਰਟ ਫੈਸਲਾ ਨਹੀਂ ਕਰਦੀ ਗੀ, ਕੋਈ ਨਹੀਂ ਵੜੂਗੀ, ਠੀਕ ਆ?
ਤੁਹਾਨੂੰ ਸਰ, ਤੁਸੀਂ ਗਲਤ ਉਹ ਸਰ ਹਾਂਜੀ, ਜਾਇਜ਼ ਹੈ।
ਇਹੀ ਤੁਹਾਨੂੰ ਸਮਝਾਉਣਾ ਆਏ ਆ। ਸਾਡੇ ਨਾਲ ਤਾਂ ਕੋਈ ਰੌਲਾ ਨਹੀਂ ਹਾਂ, ਹਾਂ, ਦੱਸੋ।
ਸਰ, ਗੱਲ ਗੱਲ ਸੁਣੋ ਮੇਰੀ। ਸਰ, ਤੁਸੀਂ ਕਿਹਾ ਵੀ ਉਹਦੇ ਨਾਲ ਫ- ਫਰਦ ਆ, ਹਨਾ ਜੀ?
ਸਾਨੂੰ
ਕਰ ਧੱਕਾ ਕੇ ਦਿਖਾ ਦਿੰਨੇ।
ਸਾਡੇ ਕੋਲੇ ਪਟਵਾਰੀ ਉਹਨਾਂ ਕੋਲੇ ਕੀ ਆ? ਦੋ ਨੰਬਰ ਦੇ ਬਿਜ਼ਨਸ ਚਾਰ ਸੌ ਵੀਹ ਉਹਨਾਂ ਦੇ ਲੱਗੀ।
ਸਾਰਾ ਕੁਛ ਚਾਰ ਸੌ ਵੀਹ ਦਾ ਪਰਚਾ ਆ, ਫੜੋ।
ਆਹ ਕੀ ਚਾਰ ਸੌ ਵੀਹ ਦਾ ਲੱਗਿਆ ਹੋਇਆ?
ਸਾਰਾ ਮੈਨੂੰ ਪਤਾ, ਸਾਰਾ ਕੁਝ ਮੈਨੂੰ। ਹੈਲੋ, ਮਿਸਲਾਂ ਮੇਰੇ ਕੋਲ ਹੀ ਸਾਰੀਆਂ ਰਹੀਆਂ।
ਹਾਂਜੀ, ਹਾਂਜੀ।
ਮੇਰੇ ਕੋਲ ਮਿਸਲਾਂ ਰਹੀਆਂ, ਮੈਨੂੰ ਕੰਮ ਨਾ ਸਿਖਾਓ। ਰੈਸਟ ਮੈਂ ਹੀ ਪਾਈ ਹੈ ਸਾਰਿਆਂ ਦੀ, ਸਾਰਾ ਕੁਛ ਮੈਂ ਹੀ ਕੀਤਾ, ਮੈਂ ਹੀ ਕੀਤਾ, ਮੈਂ ਹੀ ਕੀਤਾ ਸਭ ਕੁਝ।
ਕਰਦਾ ਹੀ ਸਰ, ਕਰ। ਤੁਸੀਂ ਗਲਤ ਬੋਲ ਰਹੇ ਹੋ।
ਮੈਨੂੰ ਕੀ ਲੈਣਾ? ਮੈਂ ਜ਼ਮੀਨ ਤੋਂ ਕੀ ਲੈਣਾ?
ਜੋ ਸਰ ਸਰ ਤੋਂ ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਦੇਖੋ, ਤੁਸੀਂ ਫੀਲ ਕਰੋ।
ਵੀਡੀਓ ਕਾਹਦੀ ਬਣਾ ਰਿਹਾ ਤੂੰ?
ਸਰ ਸਰ ਤੁਸੀਂ ਫੋਨ।